ਅੱਜ ਪੁਲਿਸ ਵੱਲੋਂ ਕੁੱਟੇ ਗਏ ਕਰਨਲ ਦੀ ਪਤਨੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਹੋ ਗਈ ਹੈ, ਖਰੀਆਂ ਖਰੀਆਂ ਸੁਣਾਈਆਂ ਨੇ ਤੇ ਧੋਖਾ ਕਰਨ ਦੀ ਸਿੱਧੀ ਗੱਲ ਬੋਲੀ ਹੈ। ਕੱਲ ਜਦੋਂ ਕਰਨਲ ਦੇ ਪਰਿਵਾਰ ਦੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੋਈ ਸੀ, ਤਾਂ ਮੀਟਿੰਗ ਕਰਕੇ ਜਦੋਂ ਕਰਨਲ ਦੀ ਪਤਨੀ ਪ੍ਰੈਸ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਬਾਹਰ ਆਈ ਸੀ, ਤਾਂ ਉਸਨੇ ਬਹੁਤ ਵੱਡਾ ਭਰੋਸਾ ਮੁੱਖ ਮੰਤਰੀ ਭਗਵੰਤ ਮਾਨ ਤੇ ਪ੍ਰਗਟ ਕੀਤਾ ਸੀ। ਉਹਨੇ ਕਿਹਾ ਸੀ ਕਿ ਇੰਨੇ ਦਿਨਾਂ ਬਾਅਦ ਪਹਿਲੀ ਵਾਰ ਮੈਨੂੰ ਵਿਸ਼ਵਾਸ ਹੋਇਆ ਕਿ ਸਾਨੂੰ ਇਨਸਾਫ ਮਿਲੇਗਾ, ਤੇ ਉਹਨੇ ਬਾਹਰ ਆ ਕੇ ਕਿਹਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਤੁਰੰਤ ਐਕਸ਼ਨ ਲੈਣਾ ਇਸ ਮੁੱਦੇ ਤੇ। ਉਹਨੇ ਕਿਹਾ ਸੀਗਾ ਕਰਨਲ ਦੀ ਪਤਨੀ ਨੇ ਕਿ ਭਗਵੰਤ ਮਾਨ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿੱਤਾ ਕਿ ਅੱਜ ਸ਼ਾਮ ਤੱਕ ਹੀ ਸਖਤ ਐਕਸ਼ਨ ਕਰਕੇ ਤੁਹਾਨੂੰ ਅਸੀਂ ਫੋਨ ਕਰਕੇ ਦੱਸਾਂਗੇ ਕੀ ਐਕਸ਼ਨ ਹੋਇਆ। ਉਸ ਤੋਂ ਬਾਅਦ ਅੱਜ ਕਰਨਲ ਦੀ ਪਤਨੀ ਨੇ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਹੈ, ਜਿਹਦੇ 'ਚ ਉਹ ਬਹੁਤ ਦੁਖੀ ਤੇ ਖਫਾ ਲੱਗ ਰਹੀ ਹੈ ਔਰ ਉਹ ਵੱਡੇ ਦੋਸ਼ ਭਗਵੰਤ ਮਾਨ ਸਰਕਾਰ ਤੇ ਲਾ ਰਹੀ ਹੈ। ਉਹ ਕਹਿ ਰਹੀ ਹੈ ਕਿ ਕੱਲ ਮੁੱਖ ਮੰਤਰੀ ਨੇ ਸਾਨੂੰ ਵੱਡਾ ਭਰੋਸਾ ਦਿੱਤਾ ਸੀ, ਅਸੀਂ ਵੀ ਭਰੋਸਾ ਕੀਤਾ ਸੀ ਤੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਤੁਹਾਨੂੰ ਫੋਨ ਆਏਗਾ ਸਾਡੇ ਵੱਲੋਂ ਸ਼ਾਮ ਛੇ ਵਜੇ ਤੱਕ ਕਾਰਵਾਈ ਕੀਤੇ ਜਾਣ ਦਾ। ਪਰ ਕਰਨਲ ਦੀ ਪਤਨੀ ਕਹਿੰਦੀ ਕਿ ਹੁਣ ਤੱਕ ਸਾਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਤਾਂ ਫੋਨ ਆਉਣਾ ਹੀ ਕੀ ਸੀ, ਮੈਂ ਬਾਰ-ਬਾਰ ਫੋਨ ਲਾ ਰਹੀ ਹਾਂ, ਮੈਸੇਜ ਕਰ ਰਹੀ ਹਾਂ, ਨਾ ਮੇਰਾ ਕੋਈ ਫੋਨ ਚੁੱਕ ਰਿਹਾ, ਨਾ ਮੇਰੇ ਮੈਸੇਜ ਦਾ ਕੋਈ ਜਵਾਬ ਦੇ ਰਿਹਾ। ਤੇ ਕਰਨਲ ਦੀ ਪਤਨੀ ਨੇ ਕਿਹਾ ਕਿ ਸਾਡੇ ਨਾਲ ਇੱਕ ਤਰ੍ਹਾਂ ਨਾਲ ਧੋਖਾ ਕੀਤਾ ਜਾ ਰਿਹਾ। ਕਰਨਲ ਦੀ ਪਤਨੀ ਨੇ ਕਿਹਾ ਕਿ ਕੋਈ ਵੀ ਕਾਰਵਾਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣ ਤੋਂ ਬਾਅਦ ਜਿਹੜੇ ਮੁਲਜ਼ਮ ਪੁਲਿਸ ਵਾਲੇ ਨੇ ਉਹਨਾਂ ਤੇ ਅੱਗੇ ਨਹੀਂ ਹੋ ਰਹੀ। ਕਰਨਲ ਦੀ ਪਤਨੀ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ, ਤੂੰ ਤੁਸੀਂ ਇਕੱਲਾ ਮੇਰੇ ਨਾਲ ਹੀ ਨਹੀਂ, ਤੁਸੀਂ ਪੰਜਾਬ ਦੇ ਸਾਰੇ ਲੋਕਾਂ ਨਾਲ ਗਲਤ ਕਰ ਰਹੇ ਹੋ, ਕਿਉਂਕਿ ਜਿਹੜਾ ਵਾਅਦਾ ਤੁਸੀਂ ਮੇਰੇ ਨਾਲ ਕੱਲ ਕੀਤਾ ਸੀ, ਉਹ ਜਿਹੜੇ ਲੱਖਾਂ ਕਰੋੜਾਂ ਪੰਜਾਬ ਦੇ ਲੋਕ ਮੈਨੂੰ ਸਪੋਰਟ ਕਰ ਰਹੇ ਨੇ, ਉਹਨਾਂ ਸਾਰਿਆਂ ਨਾਲ ਵੀ ਇੱਕ ਤਰ੍ਹਾਂ ਨਾਲ ਵਾਅਦਾ ਸੀ, ਪਰ ਜਿਸ ਤਰ੍ਹਾਂ ਤੁਸੀਂ ਮੇਰੇ ਨਾਲ ਵਾਅਦਾ ਕਰਕੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਇਹ ਤੁਸੀਂ ਮੇਰੇ ਨਾਲ ਤੇ ਪੰਜਾਬ ਦੀ ਜਨਤਾ ਨਾਲ ਧੋਖਾ ਕਰ ਰਹੇ ਹੋ। ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੱਡੀਆਂ ਗੱਲਾਂ ਕਰਨਲ ਦੀ ਪਤਨੀ ਜਸਵਿੰਦਰ ਕੌਰ ਨੇ ਬੋਲੀਆਂ ਨੇ। ਦੂਜੇ ਪਾਸੇ ਜਿਹੜੇ ਪੁਲਿਸ ਵਾਲੇ ਜਿਨ੍ਹਾਂ ਨੂੰ ਮੁਲਜ਼ਮ ਮੰਨਿਆ ਗਿਆ, ਉਹਨਾਂ ਚੋਂ ਇੱਕ ਮੁਲਜ਼ਮ ਪੁਲਿਸ ਜਿਹੜਾ ਅਫਸਰ ਹੈ ਰੌਣੀ ਸਿੰਘ, ਉਹ ਅੱਜ ਹਾਈ ਕੋਰਟ ਪਹੁੰਚ ਗਿਆ। ਹਾਈ ਕੋਰਟ ਪਹੁੰਚ ਕੇ ਉਸਨੇ ਐਂਟੀਸਪੇਟਰੀ ਬੇਲ ਜਿਹੜੀ ਹੈ ਉਹ ਹਾਈ ਕੋਰਟ ਦੇ ਵਿੱਚ ਲਾ ਦਿੱਤੀ ਹੈ, ਜਿਹਨੂੰ ਅਗਾਊ ਜ਼ਮਾਨਤ ਕਹਿੰਦੇ ਨੇ। ਮਤਲਬ ਗ੍ਰਿਫਤਾਰੀ ਤੋਂ ਬਚਣ ਦੇ ਲਈ ਇਹ ਜਿਹੜੀ ਜ਼ਮਾਨਤ ਹੈ ਇਹ ਪਹਿਲਾਂ ਹੀ ਲਾ ਦਿੱਤੀ ਜਾਂਦੀ ਹੁੰਦੀ ਹੈ, ਤਾਂ ਕਿ ਜੇਕਰ ਉਸ ਵਿਅਕਤੀ ਨੂੰ ਗ੍ਰਿਫਤਾਰ ਕਰਨਾ ਹੋਵੇ ਤਾਂ ਉਸ ਨੂੰ ਕੁਝ ਦਿਨ ਪਹਿਲਾਂ ਸੂਚਨਾ ਦਿੱਤੀ ਜਾਵੇ। ਤਾਂ ਉਹਨੇ ਹਾਈ ਕੋਰਟ ਦੇ ਵਿੱਚ ਅਗਾਊ ਜ਼ਮਾਨਤ ਲਾ ਦਿੱਤੀ ਹੈ। ਜਿਹੜਾ ਜਿਹੜੇ ਪੁਲਿਸ ਅਫਸਰਾਂ ਦੇ ਉੱਪਰ ਕਰਨਲ ਨੂੰ ਕੁੱਟਣ ਦਾ ਦੋਸ਼ ਆ, ਉਹਨਾਂ ਚੋਂ ਇੱਕ ਨੇ। ਹੁਣ ਇਹ ਮਾਮਲਾ ਹੋਰ ਭਖਦਾ ਜਾ ਰਿਹਾ। ਪਹਿਲਾਂ ਜਦੋਂ ਇਹ ਮਾਮਲਾ ਉੱਠਿਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਦੋਂ ਕਾਰਵਾਈ ਨਹੀਂ ਹੋ ਰਹੀ ਸੀ ਤਾਂ ਫਿਰ ਪੰਜਾਬ 'ਚ ਰੌਲਾ ਪਿਆ, ਧਰਨਾ ਲੱਗਿਆ ਪਟਿਆਲੇ। ਉਸ ਤੋਂ ਬਾਅਦ ਕਰਨਲ ਦਾ ਪਰਿਵਾਰ ਹਾਈ ਕੋਰਟ ਗਿਆ। ਹਾਈ ਕੋਰਟ ਨੇ ਵੀ ਪੰਜਾਬ ਪੁਲਿਸ ਨੂੰ ਖਿੱਚਿਆ ਹੋਇਆ ਤੇ ਤਿੱਖੇ ਸਵਾਲ ਹਾਈ ਕੋਰਟ ਨੇ ਵੀ ਪੰਜਾਬ ਪੁਲਿਸ ਨੂੰ ਪੁੱਛੇ, ਜਿਨ੍ਹਾਂ ਦੇ ਵਿੱਚ ਹਾਈ ਕੋਰਟ ਦੇ ਸਵਾਲਾਂ ਤੋਂ ਇੰਜ ਜਾਪਦਾ ਜਿਵੇਂ ਹਾਈ ਕੋਰਟ ਪੰਜਾਬ ਪੁਲਿਸ ਦੀ ਇਸ ਕਾਰਵਾਈ ਤੇ ਬਹੁਤ ਖਫਾ ਹੈ, ਬਹੁਤ ਗੁੱਸੇ 'ਚ ਹੈ ਤੇ ਪੰਜਾਬ ਪੁਲਿਸ ਨੂੰ ਹਾਈ ਕੋਰਟ ਜਿਵੇਂ ਗਲਤ ਮੰਨ ਰਹੀ ਹੋਵੇ, ਇਦਾਂ ਦੇ ਸਵਾਲ ਹਾਈ ਕੋਰਟ ਨੇ ਪੁੱਛੇ ਨੇ। ਤੇ ਐਸਐਸਪੀ ਨਾਨਕ ਸਿੰਘ ਨੇ ਹਾਈ ਕੋਰਟ 'ਚ ਜਵਾਬ ਦਾਖਲ ਕੀਤਾ ਸੀ, ਜਿਸ ਜਵਾਬ ਤੇ ਹਾਈ ਕੋਰਟ ਨੇ ਹੈਰਾਨੀ ਪ੍ਰਗਟ ਕੀਤੀ। ਹਾਈ ਕੋਰਟ ਸੰਤੁਸ਼ਟ ਨਹੀਂ ਹੋਇਆ। ਜਦੋਂ ਹਾਈ ਕੋਰਟ ਨੇ ਪੁੱਛਿਆ ਸੀਗਾ ਕਿ ਤੁਸੀਂ ਪਰਚਾ ਐਫ ਆਈ ਆਰ ਇੰਨੀ ਲੇਟ ਕਿਉਂ ਕੀਤੀ, ਤਾਂ ਐਸਐਸਪੀ ਨਾਨਕ ਸਿੰਘ ਨੇ ਹਾਈ ਕੋਰਟ 'ਚ ਜਵਾਬ ਦਿੱਤਾ ਸੀ ਕਿ ਕਿਸਾਨ ਅੰਦੋਲਨ ਚੱਲਦਾ ਸੀ, ਇਸ ਕਰਕੇ ਅਸੀਂ ਪਰਚਾ ਟਾਈਮ ਤੇ ਐਫ ਆਈ ਆਰ ਨਹੀਂ ਕਰ ਸਕੇ। ਤਾਂ ਹਾਈ ਕੋਰਟ ਨੇ ਫਿਰ ਅੱਗੋਂ ਪੁਲਿਸ ਨੂੰ ਪੁੱਛਿਆ ਸੀ ਕਿ ਕੀ ਇੱਕ ਅੰਦੋਲਨ ਚੱਲਦਾ ਹੋਣ ਕਰਕੇ ਤੁਸੀਂ ਫਿਰ ਪੰਜਾਬ 'ਚ ਐਫ ਆਈ ਆਰ ਬੰਦ ਕਰਤੀਆਂ? ਹਾਈ ਕੋਰਟ ਨੇ ਹੁਣ ਜਵਾਬ ਮੰਗਿਆ ਹੋਇਆ ਸੀ ਕਿ ਉਸ ਤਰੀਕ ਨੂੰ ਤੇਰਾਂ ਚੌਦਾਂ ਦੀ ਰਾਤ ਨੂੰ ਪੰਜਾਬ 'ਚ ਜਿੰਨੀਆਂ ਵੀ ਹੋਰ ਐਫ ਆਈ ਆਰ ਹੋਈਆਂ ਨੇ, ਉਹਦਾ ਰਿਕਾਰਡ ਸਾਨੂੰ ਦਿੱਤਾ ਜਾਵੇ ਤਾਂ ਕਿ ਅਸੀਂ ਦੇਖ ਸਕੀਏ ਕਿ ਕੀ ਅੰਦੋਲਨ 'ਚ ਬਿਜੀ ਹੋਣ ਕਰਕੇ ਤੁਸੀਂ ਸੱਚੀ ਆ ਜਿਹੜੀ ਪੁਲਿਸ ਕਾਰਵਾਈ ਰੋਕੀ ਹੋਈ ਸੀ ਜਾਂ ਹੋਰ ਕਾਰਵਾਈਆਂ ਹੋ ਰਹੀਆਂ ਸੀ, ਬਸ ਇਸੇ ਮੁੱਦੇ ਤੇ ਤੁਸੀਂ ਪਰਚਾ ਨਹੀਂ ਕੱਟ ਰਹੇ ਸੀ। ਹੁਣ ਵੇਖਣਾ ਇਹ ਹੈ ਕਿ ਹੁਣ ਅਗਲੀ ਹਾਈ ਕੋਰਟ ਦੀ ਤਰੀਕ ਤੇ ਪਟਿਆਲੇ ਦਾ ਪੁਲਿਸ ਪ੍ਰਸ਼ਾਸਨ ਕੀ ਜਵਾਬ ਲੈ ਕੇ ਜਾਂਦਾ ਹੈ। ਪਟਿਆਲਾ ਪੁਲਿਸ ਪ੍ਰਸ਼ਾਸਨ ਕਾਫੀ ਬੁਰੀ ਤਰ੍ਹਾਂ ਹਾਈ ਕੋਰਟ ਦੇ ਵਿੱਚ ਫਸਿਆ। ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੋਨਾਂ ਨੂੰ ਤਿੱਖੇ ਸਵਾਲ ਪਹਿਲੀ ਪੇਸ਼ੀ ਤੇ ਹੀ ਪੁੱਛ ਲਏ ਸੀ, ਜਦੋਂ ਹਾਈ ਕੋਰਟ ਨੇ ਕਿਹਾ ਸੀ ਕਿ ਇੱਕ ਤਾਂ ਇਹ ਦੱਸੋ, ਜੇਕਰ ਪੁਲਿਸ ਵਾਲੇ ਗਲਤ ਨਹੀਂ ਸੀ ਤਾਂ ਉਹ ਫਿਰ ਉੱਥੇ ਰੁਕੇ ਕਿਉਂ ਨਹੀਂ, ਉੱਥੋਂ ਭੱਜ ਕਿਉਂ ਗਏ? ਦੂਜਾ, ਪਰਚਾ ਇੰਨਾ ਲੇਟ ਕਿਉਂ ਕੀਤਾ ਗਿਆ? ਤੀਜਾ, ਪਰਚਾ ਪੀੜਤ ਕਰਨਲ ਦੇ ਪਰਿਵਾਰ ਦੇ ਬਿਆਨਾਂ ਦੀ ਬਜਾਏ ਕਿਸੇ ਢਾਬੇ ਵਾਲੇ ਦੇ ਬਿਆਨਾਂ ਤੇ ਪੁਲਿਸ ਨੇ ਕਿਉਂ ਕੀਤਾ? ਚੌਥਾ, ਜਿਹੜੇ ਬੰਦੇ ਪੁਲਿਸ ਨੇ ਸਸਪੈਂਡ ਕੀਤੇ ਆ ਪੁਲਿਸ ਦੇ, ਉਹਨਾਂ ਦੇ ਨਾਂ ਪੁਲਿਸ ਨਸ਼ਰ ਕਿਉਂ ਨਹੀਂ ਕਰ ਰਹੀ? ਤੇ ਪੰਜਵਾਂ, ਕਿਉਂ ਨਾ ਇਹ ਸਾਰੇ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਜਾਵੇ?
ਹੁਣ ਇਹ ਸਾਰੇ ਸਵਾਲ ਪੁੱਛੇ ਸੀ ਹਾਈ ਕੋਰਟ ਨੇ। ਹੁਣ ਕਰਨਲ ਦੀ ਪਤਨੀ ਜਦੋਂ ਪਹਿਲਾਂ ਤਾਂ ਮਿਲ ਕੇ ਆਈ ਹੈ ਉਹ ਸੈਂਟਰ ਦੇ ਮੰਤਰੀ, ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ। ਰਾਜਨਾਥ ਸਿੰਘ ਤੋਂ ਅਗਲੇ ਦਿਨ ਬਾਅਦ ਕੱਲ ਕਰਨਲ ਦੀ ਪਤਨੀ ਜਸਵਿੰਦਰ ਕੌਰ ਮਿਲੀ ਹੈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਤੇ ਮੰਗ ਉਹਦੀ ਇੱਕ ਹੀ ਹੈ ਵੀ ਸੀਬੀਆਈ ਤੋਂ ਜਾਂਚ ਕਰਾਈ ਜਾਵੇ, ਸੀਬੀਆਈ ਤੋਂ ਇਨਕੁਆਇਰੀ ਕਰਾਈ ਜਾਵੇ। ਪਰ ਇਸ ਮਸਲੇ ਦੇ ਉੱਪਰ ਸੀਬੀਆਈ ਦੀ ਜਾਂਚ ਕਰਾਉਣ ਲਈ ਅਜੇ ਤੱਕ ਨਾ ਪੁਲਿਸ ਤਿਆਰ ਹੈ, ਨਾ ਪੰਜਾਬ ਸਰਕਾਰ ਤਿਆਰ ਹੈ। ਔਰ ਕਰਨਲ ਦੀ ਪਤਨੀ ਇਹ ਪੁੱਛਦੀ ਹੈ ਵੀ ਜਦੋਂ ਅਸੀਂ ਸੀਬੀਆਈ ਦੀ ਜਾਂਚ ਮੰਗ ਰਹੇ ਹਾਂ, ਅਸੀਂ ਆਟੋਂ ਵਾਲ ਕਢਾਉਣਾ ਚਾਹੁੰਦੇ ਹਾਂ, ਤੇ ਜੇ ਪੁਲਿਸ ਸਹੀ ਹੈ ਤਾਂ ਫਿਰ ਪੁਲਿਸ ਵਾਲੇ ਸੀਬੀਆਈ ਦੀ ਜਾਂਚ ਤੋਂ ਡਰ ਕਿਉਂ ਰਹੇ ਨੇ? ਫਿਰ ਪੁਲਿਸ ਵਾਲੇ ਸੀਬੀਆਈ ਦੀ ਜਾਂਚ ਕਿਉਂ ਨਹੀਂ ਹੋਣ ਦੇਣਾ ਚਾਹੁੰਦੇ? ਪੁਲਿਸ ਵਾਲਿਆਂ ਨੂੰ ਕੀ ਤਕਲੀਫ ਹੈ? ਇਹ ਗੱਲ ਕਰਨਲ ਦੀ ਘਰਵਾਲੀ ਬਹੁਤ ਵਾਰ ਬੋਲ ਚੁੱਕੀ ਹੈ। ਹੁਣ ਤੁਸੀਂ ਇਹਦੇ ਉੱਪਰ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਕੀ ਕਰਨਲ ਦੀ ਘਰਵਾਲੀ ਠੀਕ ਕਹਿ ਰਹੀ ਹੈ ਜਾਂ ਗਲਤ ਕਹਿ ਰਹੀ ਹੈ? ਹੁਣ ਜਿਹੜੀ ਅਗਲਾ ਮੁੱਦਾ ਹੈ, ਇੱਕ ਪਾਸਟਰ ਬਜਿੰਦਰ ਨੂੰ ਪੰਜਾਬ ਦੇ ਵਿੱਚ ਸਜ਼ਾ ਕੀਤੀ ਗਈ ਹੈ। ਉਹਦੇ ਉੱਪਰ ਬਲਾਤਕਾਰ ਦਾ ਦੋਸ਼ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕੇਸ ਦਰਜ ਕਰਾਇਆ ਗਿਆ ਸੀਗਾ ਇੱਕ ਪੀੜਤਾ ਵੱਲੋਂ, ਜਿਹੜੀ ਕਿ ਜੀਰਕਪੁਰ ਦੀ ਰਹਿਣ ਵਾਲੀ ਹੈ। ਔਰ ਅੱਜ ਜਾ ਕੇ ਉਹ ਪਾਸਟਰ ਬਜਿੰਦਰ ਜਿਹੜਾ ਬੜੀਆਂ ਕਰਾਮਾਤੀ ਸ਼ਕਤੀਆਂ ਵਿਖਾਉਂਦਾ, ਉਹਦੀਆਂ ਬੜੀਆਂ ਵੀਡੀਓ ਆਈਆਂ, ਤੇ ਉਹ ਪਖੰਡੀ ਪਾਸਟਰ ਅੱਜ ਕੋਈ ਸ਼ਕਤੀ ਨਹੀਂ ਵਿਖਾ ਸਕਿਆ। ਜਦੋਂ ਕੋਰਟ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਤਾਂ ਫਿਰ ਉਹਦੀ ਹਾਲਾਤ ਵੇਖਣ ਵਾਲੀ ਸੀ। ਰੰਗ ਉੱਡ ਗਿਆ ਸੀ, ਲੱਤਾਂ ਕੰਬ ਰਹੀਆਂ ਸੀ ਤੇ ਫਿਰ ਗਿੜਗੜਾਉਣ ਲੱਗ ਗਿਆ ਕੋਰਟ ਦੇ ਅੱਗੇ ਵੀ ਦੇਖੋ ਮੇਰੇ ਬੱਚੇ ਰੁੱਲ ਜਾਣਗੇ ਤੇ ਮੇਰੇ ਤਾਂ ਲੱਤ 'ਚ ਰਾੜ ਪਈ ਹੈ ਤੇ ਮੇਰੀ ਤਾਂ ਉਮਰ ਵਧੀ ਪਈ ਹੈ। ਇਹੀ ਪਾਸਟਰ ਪਹਿਲਾਂ ਆਪਦੀਆਂ ਗੈਬੀ ਸ਼ਕਤੀਆਂ ਦਾ ਦਾਅਵਾ ਕਰਕੇ ਪਖੰਡੀ ਤਰੀਕੇ ਨਾਲ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਨ ਦੀ ਗੱਲ ਕਰਦਾ ਸੀ। ਅੱਜ ਉਹੀ ਪਾਸਟਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਉਮਰ ਕੈਦ ਭੁਗਤੇਗਾ। ਮੈਂ ਪੁੱਛਣਾ ਚਾਹਣਾ, ਸਾਡੇ ਲੋਕਾਂ ਨੂੰ ਸਮਝ ਕਦੋਂ ਆਉਣੀ ਹੈ? ਕਦੋਂ ਕਿ ਸਾਨੂੰ ਮੱਤ ਆਏਗੀ? ਵੇਖੋ, ਰਾਜਨੀਤਿਕ ਸਿਸਟਮ ਤੇ ਸਰਕਾਰਾਂ ਨੇ ਵੀ ਲੋਕਾਂ ਨੂੰ ਅੰਧ ਵਿਸ਼ਵਾਸਾਂ 'ਚ ਪਾਉਣ ਦੀ ਕੋਸ਼ਿਸ਼ ਕੀਤੀ, ਕੱਢਣ ਦੀ ਨਹੀਂ ਕੀਤੀ। ਇਸੇ ਕਾਰਨ ਅੱਜ ਤੱਕ ਲੋਕ ਅੰਧ ਵਿਸ਼ਵਾਸਾਂ 'ਚ ਪੈ ਕੇ ਇਹੋ ਜਿਹੇ ਪਖੰਡੀਆਂ ਦੇ ਮਗਰ ਲੱਗੇ ਹੋਏ ਨੇ। ਪਰ ਅੱਜ ਜਦੋਂ ਉਹਨੂੰ ਸਜ਼ਾ ਦਿੱਤੀ ਗਈ ਹੈ, ਉਸ ਤੋਂ ਬਾਅਦ ਜਿਹੜੀ ਪੀੜਤ ਕੁੜੀ ਹੈ ਉਹਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੋਂ ਸੁਰੱਖਿਆ ਮੰਗੀ ਹੈ। ਉਹ ਕੁੜੀ ਨੇ ਕਿਹਾ ਕਿ ਦੇਖੋ ਮੇਰੀ ਜਾਨ ਨੂੰ ਖਤਰਾ ਹੋ ਸਕਦਾ, ਇਹਦੇ ਮਗਰ ਲੋਕ ਬੜੇ ਲੱਗੇ ਹੋਏ ਸੀ, ਇਹਨੇ ਲਾਏ ਹੋਏ ਸੀ, ਉਹ ਲੋਕ ਕਿਸੇ ਵੀ ਟਾਈਮ ਮੇਰਾ ਨੁਕਸਾਨ ਕਰ ਸਕਦੇ ਨੇ, ਇਸ ਕਰਕੇ ਮੈਨੂੰ ਸੁਰੱਖਿਆ ਦਿੱਤੀ ਜਾਵੇ। ਹੁਣ ਤੁਸੀਂ ਦੱਸੋ, ਸੁਰੱਖਿਆ ਮਿਲਣੀ ਚਾਹੀਦੀ ਹੈ ਕਿ ਨਹੀਂ? ਅਗਲਾ ਵੱਡਾ ਮੁੱਦਾ ਜਿਹੜਾ ਬੁਲਡੋਜ਼ਰ ਕਾਰਵਾਈ ਹੋ ਰਹੀ ਹੈ ਭਾਰਤ ਦੇ ਵਿੱਚ, ਘਰਾਂ ਤੇ ਬੁਲਡੋਜ਼ਰ, ਝੁੱਗੀਆਂ ਤੇ, ਉਹਦੇ ਉੱਪਰ ਹਾਈ ਕੋਰਟ ਬਹੁਤ ਸਖਤ ਨਜ਼ਰ ਆਈ ਹੈ। ਹਾਈ ਕੋਰਟ ਨੇ ਬੁਲਡੋਜ਼ਰ ਕਾਰਵਾਈ ਜਿੱਥੇ ਹੋਈ ਹੈ ਉਹਨਾਂ ਨੂੰ ਦਸ ਦਸ ਲੱਖ ਰੁਪਏ ਦੇਣ ਦਾ ਐਲਾਨ ਕੀਤਾ ਹੈ ਤੇ ਇਹ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ, ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਨੇ ਹੁਕਮ ਦਿੱਤੇ ਨੇ। ਅਦਾਲਤ ਨੇ ਕਿਹਾ ਕਿ ਦੇਸ਼ ਦੇ ਵਿੱਚ ਕਾਨੂੰਨ ਨਾਂ ਦੀ ਵੀ ਕੋਈ ਚੀਜ਼ ਹੈ, ਐਦਾਂ ਕਿਵੇਂ ਤੁਸੀਂ ਕਰ ਸਕਦੇ ਹੋ, ਬੁਲਡੋਜ਼ਰ ਲਿਜਾ ਕੇ ਚਲਾ ਦਿਓ, ਇਹ ਬਿਲਕੁਲ ਗਲਤ ਹੈ, ਸੁਪਰੀਮ ਕੋਰਟ ਨੇ ਕਿਹਾ। ਤੇ ਦਸ ਦਸ ਲੱਖ ਰੁਪਈਆ ਦਿਓ ਜਿਨ੍ਹਾਂ ਦੇ ਤੁਸੀਂ ਘਰ ਢਾਏ ਨੇ। ਇਹ ਯੂਪੀ ਦੀ ਯੋਗੀ ਸਰਕਾਰ ਨੂੰ ਸੁਪਰੀਮ ਕੋਰਟ ਦੇ ਹੁਕਮ ਹੋਏ ਨੇ। ਹੁਣ ਪੰਜਾਬ 'ਚ ਵੀ ਬੁਲਡੋਜ਼ਰ ਚੱਲੇ ਨੇ ਪਿਛਲੇ ਦਿਨਾਂ 'ਚ, ਭਾਵੇਂ ਕਿ ਨਸ਼ਾ ਤਸਕਰਾਂ ਦੇ ਘਰ ਢਾਉਣ ਦੀ ਗੱਲ ਕੀਤੀ ਜਾ ਰਹੀ ਹੈ, ਨਸ਼ਾ ਤਸਕਰਾਂ ਤੇ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ, ਪਰ ਉਹ ਕਰਿੰਦਿਆਂ ਤੇ ਨਹੀਂ ਹੋਣੀਆਂ ਚਾਹੀਦੀਆਂ, ਉਹ ਵੱਡੇ ਤਸਕਰਾਂ ਤੇ ਹੋਣੀਆਂ ਚਾਹੀਦੀਆਂ ਨੇ। ਤੇ ਆਹ ਘਰ ਜਿਵੇਂ ਬੁਲਡੋਜ਼ਰ ਚੱਲੇ ਨੇ, ਪੰਜਾਬ ਦਾ ਮਾਮਲਾ ਵੀ ਅਦਾਲਤ 'ਚ ਜਾ ਸਕਦਾ ਹੈ ਔਰ ਪੰਜਾਬ ਸਰਕਾਰ ਇਸ ਮਾਮਲੇ ਤੇ ਕਸੂਤੀ ਫਸ ਸਕਦੀ। ਦੋ ਅੱਜ ਦੇ ਵੱਡੇ ਮੁੱਦੇ ਹੋਰ ਨੇ। ਇੱਕ ਤਾਂ ਜਲੰਧਰ ਦੇ ਫਿਲੌਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਦੀ ਫੇਰ ਬੇਅਦਬੀ, ਫੇਰ ਅਪਮਾਨ ਹੋਇਆ, ਉਸ ਮਸਲੇ ਤੇ ਵੱਡਾ ਰੌਲਾ ਪੈ ਗਿਆ। ਸਵਾਲ ਇਹ ਬਣ ਗਿਆ ਕਿ ਕਿਹੜੀਆਂ ਉਹ ਤਾਕਤਾਂ ਨੇ, ਕਿਹੜੀਆਂ ਉਹ ਸੋਚਾਂ ਤੇ ਸਿਆਸਤਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਇਹ ਫਿਰਕੂ ਲੜਾਈ ਫੈਲਾਉਣਾ ਚਾਹੁੰਦੀਆਂ ਨੇ, ਕਿਉਂਕਿ ਅੰਬੇਦਕਰ ਸਾਹਿਬ ਨੂੰ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਨੇ ਉਹ ਤਾਂ ਆਪਣਾ ਬਹੁਤ ਵੱਡਾ ਮਸੀਹਾ ਮੰਨਦੇ ਹੀ ਨੇ। ਵੈਸੇ ਤਾਂ ਸਮੁੱਚੇ ਸਮਾਜ ਦੇ ਲੋਕਾਂ ਦੇ ਲਈ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਨੇ ਬਣਾਇਆ, ਪਰ ਜਿਹੜੇ ਐਸਸੀ ਬੀਸੀ ਭਾਈਚਾਰੇ ਦੇ ਲੋਕ ਨੇ ਉਹ ਉਹਨਾਂ ਨੂੰ ਬਹੁਤ ਮਹਾਨ ਮੰਨਦੇ ਨੇ, ਕਿਉਂਕਿ ਉਹਨਾਂ ਲਈ ਉਹਨਾਂ ਨੇ ਵੱਡਾ ਯੋਗਦਾਨ ਕੀਤਾ। ਤੇ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਅੰਬੇਦਕਰ ਸਾਹਿਬ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਦੋਂ ਵੀ ਵੱਡਾ ਰੌਲਾ ਪਿਆ ਸੀ ਔਰ ਉਦੋਂ ਸਿੱਧਾ ਦੋਸ਼ ਦੇਸ਼ ਦੇ ਗ੍ਰਹਿ ਮੰਤਰੀ ਤੇ ਗਿਆ ਸੀ, ਅਮਿਤ ਸ਼ਾਹ ਤੇ। ਸਿੱਧਾ ਉਸ ਮਸਲੇ ਦਾ ਨਹੀਂ ਸੀ ਗਿਆ। ਗੱਲ ਇਸ ਤਰ੍ਹਾਂ ਉੱਠੀ ਸੀ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਦੇਸ਼ ਦੀ ਪਾਰਲੀਮੈਂਟ 'ਚ ਖੜ ਕੇ ਇਸ ਤਰ੍ਹਾਂ ਦੀ ਗੱਲ ਕੀਤੀ ਸੀ ਵੀ ਇਹ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਇਹ ਅੰਬੇਦਕਰ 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 ਕਿਉਂ ਕਰਦੇ ਨੇ, ਇੰਨਾ ਇਹ ਰਾਮ ਨਾਮ ਜਪਦੇ, ਭਗਵਾਨ ਨਾਮ ਜਪਦੇ ਤਾਂ ਇਹਨਾਂ ਦਾ ਪਾਰ ਉਤਾਰਾ ਹੋ ਜਾਣਾ ਸੀ। ਤਾਂ ਉਦੋਂ ਇਹ ਮੁੱਦਾ ਉੱਠਿਆ ਸੀ ਕਿ ਗ੍ਰਹਿ ਮੰਤਰੀ ਅੰਬੇਦਕਰ ਸਾਹਿਬ ਨੂੰ ਇੰਨਾ ਘਟਾ ਕੇ ਕਿਉਂ ਦੇਖ ਰਹੇ ਨੇ, ਇੰਨਾ ਛੋਟਾ ਬਣਾ ਕੇ ਕਿਉਂ ਦੇਖ ਰਹੇ ਨੇ? ਤੇ ਫਿਰ ਇਹ ਮਾਮਲਾ ਉੱਠਿਆ ਸੀ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਸੁਣ ਕੇ ਦੇਸ਼ ਦੇ ਵਿੱਚ ਬਹੁਤ ਸਾਰੇ ਜਿਹੜੇ ਗਲਤ ਅਨਸਰ ਨੇ, ਉਹਨਾਂ ਦੇ ਅੰਦਰ ਪਈ ਹੋਈ ਨਫ਼ਰਤ ਹੋਰ ਜਾਗ ਉੱਠੀ ਹੈ, ਜਿਹੜੇ ਕਿ ਹੁਣ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਪਏ ਨੇ। ਦੂਜੀ, ਅੱਜ ਇੱਕ ਕਿਸਾਨਾਂ ਬਾਰੇ ਬਿਆਨ ਆਇਆ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਸਾਹਿਬ ਦਾ। ਉਹ ਕਹਿੰਦੇ ਕਿਸਾਨਾਂ ਦੀਆਂ ਮੰਗਾਂ ਠੀਕ ਨੇ, ਮਸਲੇ ਠੀਕ ਨੇ, ਉਹਨਾਂ ਨੂੰ ਧਰਨੇ ਮੁਜ਼ਾਹਰੇ ਕਰਨ ਦਾ ਜਮਹੂਰੀ ਹੱਕ ਹੈ, ਪਰ ਉਹ ਕਹਿੰਦੇ ਧਰਨੇ ਮੁਜ਼ਾਹਰੇ ਕੇਂਦਰ ਸਰਕਾਰ ਖਿਲਾਫ ਕਰਨ, ਪੰਜਾਬ ਸਰਕਾਰ ਖਿਲਾਫ ਕਿਉਂ ਕਰਦੇ ਨੇ? ਪੰਜਾਬ ਨਾਲ ਸੰਬੰਧਿਤ ਤਾਂ ਕਿਸਾਨਾਂ ਦੀ ਮੰਗ ਹੀ ਕੋਈ ਨਹੀਂ। ਪਰ ਕਿਸਾਨ ਕਹਿੰਦੇ ਨੇ ਕਿ ਜਦੋਂ ਦਿੱਲੀ ਅੰਦੋਲਨ ਲੱਗਿਆ ਸੀ, ਸਾਰੇ ਦੇਸ਼ 'ਚ ਇੱਕ ਗੱਲ ਦਾ ਨਿਤਾਰਾ ਹੋਇਆ ਸੀ ਕਿ ਖੇਤੀ ਮੁੱਦਿਆਂ ਤੇ ਕਾਨੂੰਨ ਬਣਾਉਣ ਤੇ ਫੈਸਲੇ ਲੈਣ ਦਾ ਅਧਿਕਾਰ ਕੇਂਦਰ ਨੂੰ ਘੱਟ ਤੇ ਰਾਜਾਂ ਨੂੰ ਵੱਧ ਹੈ। ਇਸ ਕਰਕੇ ਖੇਤੀ ਨਾਲ ਜੁੜੇ ਮਸਲੇ ਖੇਤੀ ਨਾਲ ਜੁੜੇ ਮਸਲੇ ਰਾਜ ਸਰਕਾਰ, ਸੂਬਾ ਸਰਕਾਰ ਦੇ ਅਧੀਨ ਆਉਂਦੇ ਨੇ ਤੇ ਸੂਬੇ 'ਚ ਭਗਵੰਤ ਮਾਨ ਸਾਹਿਬ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਫਿਰ ਉਹਦੇ ਤੋਂ ਮੰਗ ਕਿਉਂ ਨਾ ਕੀਤੀ ਜਾਵੇ, ਕਿਸਾਨ ਇਹ ਕਹਿੰਦੇ ਨੇ। ਦੂਜੇ ਪਾਸੇ ਕਿਸਾਨਾਂ ਨੇ ਕੱਲ ਸਪੀਕਰ ਕੁਲਤਾਰ ਸਿੰਘ ਸੰਧਵਾਂ ਨਾਲ ਵਾਹਵਾ ਕੀਤੀ ਹੈ। ਕੀਤਾ ਕੀ? ਕੁਲਤਾਰ ਸਿੰਘ ਸੰਧਵਾਂ ਦੇ ਘਰ ਅੱਗੇ ਜੁੜ ਕੇ ਗਏ ਸੀ, ਸੰਧਵਾਂ ਸਾਹਿਬ ਵੀ ਉਥੋਂ ਲੰਘਦੇ ਲੰਘਦੇ ਆ ਗਏ। ਕਿਸਾਨਾਂ ਨੇ ਫਿਰ ਸਾਹਮਣੇ ਬਿਠਾ ਕੇ ਕੁਲਤਾਰ ਸਿੰਘ ਸੰਧਵਾਂ ਨੂੰ ਉਹ ਖਰੀਆਂ ਖਰੀਆਂ ਸੁਣਾਈਆਂ ਜਿਹੜੀਆਂ ਸ਼ਾਇਦ ਕਿਸੇ ਮੰਤਰੀ ਤੇ ਕਿਸੇ ਸਪੀਕਰ ਨੂੰ ਅੱਜ ਤੱਕ ਨਹੀਂ ਸੁਣਨੀਆਂ ਪਈਆਂ। ਕਿਸਾਨਾਂ ਨੇ ਸਿੱਧਾ ਕਿਹਾ, ਤੁਸੀਂ ਜਿੱਤ ਕੇ ਰੰਗ ਬਦਲ ਗਏ ਹੋ, ਤੁਹਾਡੀ ਜਿੱਤ ਕੇ ਬੋਲੀ ਬਦਲ ਗਈ ਹੈ, ਜਿੱਤ ਕੇ ਹੁਣ ਤੁਸੀਂ ਆਮ ਘਰਾਂ ਦੇ ਰਹੇ ਹੀ ਨਹੀਂ, ਜਿੱਤ ਕੇ ਤੁਸੀਂ ਸਰਮਾਏਦਾਰਾਂ ਤੇ ਕਾਰਪੋਰੇਟ ਘਰਾਣਿਆਂ ਦੇ ਬਣ ਗਏ ਹੋ, ਜਿੱਤ ਕੇ ਤੁਹਾਨੂੰ ਆਮ ਲੋਕ ਦਿਖਣਾ ਬੰਦ ਹੋ ਗਏ ਨੇ। ਇਹ ਸਾਰੀਆਂ ਗੱਲਾਂ ਕਿਸਾਨਾਂ ਨੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਦੇ ਸਾਹਮਣੇ ਉਹਨੂੰ ਬੋਲੀਆਂ ਨੇ। ਹੁਣ ਇਹਦੇ ਬਾਰੇ ਤੁਸੀਂ ਆਪਣਾ ਵਿਚਾਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ।